ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel. ਪਿੰਡ ਭੁੱਲਰ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ Gurudwara Dharamshala ਬਾਹਰਲੀ ਛਾਉਣੀ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਦੀਵਾਨ ਹਾਲ ਦੇ ਵਿੱਚ ਕੀਰਤਨ ਜਥੇ, ਢਾਡੀ ਜਥੇ, ਕਵੀਸ਼ਰ ਜਥੇ ਵੱਲੋਂ ਹਾਜ਼ਰੀ ਭਰੀ ਗਈ ਅਤੇ ਸੰਗਤਾਂ ਵਾਸਤੇ ਠੰਡੇ ਮਿੱਠੇ ਜਲ ਅਤੇ ਗੁਰੂ ਕੇ ਅਤੁੱਟ ਲੰਗਰ ਵਰਤਾਏ ਗਏ।
ਵਾਹਿਗੁਰੂ ਥੋੜਾ ਸਾਈਡ। ਬਾਬਾ ਜੀ, ਬਾਬਾ ਜੀ, ਬਾਬਾ ਜੀ, ਇੱਕ ਮਿੰਟ।
ਉਹਨਾਂ ਨੇ ਛੇਵੇਂ ਪਾਤਸ਼ਾਹ ਮਹਾਰਾਜ ਦੀ ਪਹਿਲੀ ਜੰਗ ਦਾ ਵਰਣਨ ਕੀਤਾ ਤੇ ਸਾਡਾ ਮਨ ਕਰਦਾ ਸੀ ਵੀ ਇਸ ਤੋਂ ਅੱਗੇ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਜਾ ਸਕੇ, ਇਸ ਤੋਂ ਅੱਗੇ ਕੀ ਹੋਇਆ। ਪਰ ਬਾਬਾ ਜੀ ਨੇ ਹੁਕਮ ਕੀਤਾ। ਛੇਵੇਂ ਪਾਤਸ਼ਾਹ ਮਹਾਰਾਜ ਨੇ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਹੁਕਮ ਕੀਤਾ, ਪਹਿਲਾ ਘੋੜਾ ਉਹ ਘਾਈ ਬਣ ਕੇ ਲਿਆਏ, ਦੂਜਾ ਘੋੜਾ ਨਜੂਮੀ ਬਣ ਕੇ ਲਿਆਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਤੀਜੀ ਜੰਗ ਦਾ ਇਤਿਹਾਸ ਸੰਗਤ ਨਾਲ ਅੱਜ ਦੇ ਦੀਵਾਨ ਵਿੱਚ ਸਾਂਝਾ ਕੀਤਾ ਜਾ ਸਕਦਾ। ਲੜਾਈ ਦਾ ਨਾਮ ਬੜਾ ਮਾੜਾ ਹੈ। ਲੜਾਈ ਤਾਂ ਦੋਵਾਂ ਜੀਆਂ ਵਿੱਚ ਮਾੜੀ, ਬੰਦੇ ਨੇ ਕੰਮ ਕਰਕੇ ਲੜਾਈ ਤਾਂ ਦੋਵਾਂ ਜੀਆਂ ਵਿੱਚ ਮਾੜੀ ਹੈ ਕਿ ਜਦੋਂ ਕੌਮਾਂ ਦੀ ਲੜਾਈ ਹੁੰਦੀ ਹੈ ਬੜਾ ਵੱਡਾ ਨੁਕਸਾਨ ਹੁੰਦਾ ਹੈ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਹਮੇਸ਼ਾ ਲਈ ਲੜਾਈ ਨੂੰ ਟਾਲਦੇ ਰਹੇ ਸਨ, ਪਰ ਸੱਚੇ ਪਾਤਸ਼ਾਹ ਨੂੰ ਮਜਬੂਰਨ ਜਦੋਂ ਲੜਾਈ ਲੜਨੀ ਪੈਂਦੀ ਹੈ ਤੇ ਫਿਰ ਮਹਾਰਾਜ ਦੇ ਬਹਾਦਰ ਸੂਰਬੀਰ ਐਸੇ ਲੋਹੇ ਦੇ ਚਣੇ ਦੁਸ਼ਮਣ ਨੂੰ ਚਬਾਉਂਦੇ ਰਹੇ ਜੋ ਇਤਿਹਾਸ ਦੇ ਪੰਨਿਆਂ ਉੱਤੇ।
ਚੁੱਕਿਆ ਲਾਲਾ ਬੇਗ ਪੀਰ ਨੇ ਲਈ ਤੇਗ ਵਿੱਚ ਸਭਾ ਤੇ ਉਠਾ।